ਗੁਰੂ ਬ੍ਰਹਮਾ ਗੁਰੂ ਵਿਸ਼ਨੂੰ ਗੁਰੂ ਦੇਵੋ ਮਹੇਸ਼ਵਰਾ, ਗੁਰੂ ਸਾਖਸ਼ਾਤ ਪਰਬ੍ਰਹਮ ਤਸਮੈ ਸ਼੍ਰੀ ਗੁਰੂ ਵਨਮ। ਅਧਿਆਪਕ ਤੋਂ ਬਿਨਾਂ ਦੁਨੀਆ ਕੁਝ ਵੀ ਨਹੀਂ, ਬਸ ਅੰਧਕਾਰ ਤੇ ਹਨੇਰਾ ਹੁੰਦਾ ਹੈ। ਲੱਖ ਵਾਰ ਨਮਨ ਕਰੀਏ ਉਹਨਾਂ ਅਧਿਆਪਕਾਂ ਨੂੰ ਜਿਨ੍ਹਾਂ ਦੇ ਨਾਲ ਰੋਸ਼ਨ ਸਾਰਾ ਜਹਾਨ ਤੇ ਸਵੇਰਾ ਹੁੰਦਾ ਹੈ। ਪੂਜਾ ਹਾਂਡਾ ਦੀ ਪਿਆਰ ਭਰੀ ਨਮਸਕਾਰ, ਸਤਿ ਸ਼੍ਰੀ ਅਕਾਲ ਤੇ ਆਦਾਬ, ਤੇ ਨਾਲ ਦੀ ਨਾਲ ਬਹੁਤ-ਬਹੁਤ ਸਵਾਗਤ, ਖੈਰ ਮਕਦਮ ਤੇ ਇਸਤਕਬਾਲ ਤੁਹਾਡੇ ਸਾਰਿਆਂ ਦਾ। ਅੱਜ ਰਾਸ਼ਟਰੀ ਅਧਿਆਪਕ ਦਿਵਸ ਦੇ ਮੌਕੇ ਤੇ ਸਾਰੇ ਹੀ ਅਧਿਆਪਕਾਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਕਹਿੰਦੇ ਨੇ ਜ਼ਿੰਦਗੀ ਦੇ ਵਿੱਚ ਮਾਤਾ ਪਿਤਾ ਤੋਂ ਬਾਅਦ ਜੇਕਰ ਕੋਈ ਉੱਚਾ ਸਥਾਨ ਹੈ ਤਾਂ ਉਸ ਅਧਿਆਪਕ ਦਾ, ਉਸ ਗੁਰੂ ਦਾ ਹੁੰਦਾ ਹੈ, ਕਿਉਂਕਿ ਗੁਰੂ ਮਾਤਾ ਪਿਤਾ ਤੋਂ ਬਾਅਦ ਸਾਨੂੰ ਜ਼ਿੰਦਗੀ ਦੇ ਵਿੱਚ ਸਿਰਫ ਇੱਕ ਪੜ੍ਹਾਈ ਹੀ ਨਹੀਂ ਬਲਕਿ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਸਾਰੀਆਂ ਮੁਸ਼ਕਲਾਂ ਦੇ ਨਾਲ ਲੜਨ ਦੇ ਲਈ ਵੀ ਇੱਕ ਯੋਧੇ ਦੇ ਰੂਪ ਦੇ ਵਿੱਚ ਤਿਆਰ ਕਰਦਾ ਹੈ। ਜ਼ਿੰਦਗੀ ਜਿੰਨੀ ਸਜਦੀ ਹੈ ਮਾਂ-ਬਾਪ ਦੇ ਪਿਆਰ ਨਾਲ, ਉਨੀ ਹੀ ਮਹਿਕਦੀ ਹੈ ਗੁਰੂ ਦੇ ਆਸ਼ੀਰਵਾਦ ਨਾਲ। ਸੋ ਅਸੀਂ ਅੱਜ ਦੇ ਇਸ ਦਿਨ ਦੇ ਉੱਤੇ ਸਾਰੇ ਹੀ ਗੁਰੂਆਂ ਦੇ ਚਰਨਾਂ ਦੇ ਵਿੱਚ ਨਮਨ, ਪ੍ਰਣਾਮ ਤੇ ਸਲਾਮ, ਤੇ ਨਾਲ ਹੀ ਦੁਆ ਕਰਦੇ ਹਾਂ, ਗੁਰੂ ਹੀ ਮਾਤਾ, ਗੁਰੂ ਹੀ ਪਿਤਾ ਤੇ ਗੁਰੂ ਹੀ ਭਗਵਾਨ ਹੈ। ਗੁਰੂ ਦੇ ਚਰਨਾਂ ਦੇ ਵਿੱਚ, ਤਿੰਨ ਲੋਕਾਂ ਦੇ ਵਿੱਚ ਤੇ ਬਾਣੀ ਦੇ ਵਿੱਚ ਭੰਡਾ ਗਿਆਨ ਦਾ ਭੰਡਾਰ ਹੈ। ਤੇ ਅੱਜ ਦੇ ਦਿਨ ਅਸੀਂ ਉਹਨਾਂ ਸਾਰੇ ਗੁਰੂਆਂ ਦਾ ਜਿਨ੍ਹਾਂ ਨੇ ਸਾਨੂੰ ਜ਼ਿੰਦਗੀ ਦਾ ਸਬਕ ਪੜ੍ਹਾਇਆ, ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਨਾਲ ਲੜਨਾ ਸਿਖਾਇਆ, ਉਹਨਾਂ ਸਾਰਿਆਂ ਦਾ ਸ਼ੁਕਰਗੁਜ਼ਾਰ ਤੇ ਉਹਨਾਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਬਹੁਤ-ਬਹੁਤ ਮੁਬਾਰਕਬਾਦ।
एक बंजारा गाए जीवन के गीत सुनाए, हम सब जीने वालों को जीने की राह बताए। एक बंजारा गाए, ओ एक बंजारा गाए जीवन के गीत सुनाए, हम सब जीने वालों को जीने की राह बताए। एक बंजारा गाए, ओ।
लो किताबें गम में खुशी का कोई फसाना ढूंढो। अगर जीना है जमाने में तो हंसी का कोई बहाना ढूंढो। ओ, आंखों में आंसू भी आए तो आकर मुस्काए, एक बंजारा गाए जीवन के गीत सुनाए। हम सब जीने वालों को जीने की राह बताए, एक बंजारा गाए। ओ सभी का देखो नहीं होता है नसीबा रोशन सितारों जैसा। सभी का देखो नहीं होता है नसीबा रोशन सितारों जैसा। सयाना वो है जो पतझड़ में भी सजा ले गुलशन बहारों जैसा। ओ, कागज के फूलों को भी जो महका कर दिखलाए, एक बंजारा गाए जीवन के गीत सुनाए। हम सब जीने वालों को जीने की राह बताए, एक बंजारा गाए। ओ, ओ, ओ,
ਜੀ ਦੋਸਤੋ, ਜਿਸ ਨੇ ਨਹੀਂ ਸਿੱਖਣਾ ਉਸ ਦਾ ਕੋਈ ਗੁਰੂ ਨਹੀਂ, ਤੇ ਜਿਸ ਨੇ ਸਿੱਖਣਾ ਹੁੰਦਾ ਹੈ ਸਾਰੀ ਕਾਇਨਾਤ ਉਸ ਦੀ ਗੁਰੂ ਹੁੰਦੀ ਹੈ। ਤੇ ਸਿੱਖਣ ਦੇ ਲਈ ਤਾਂ ਸਾਨੂੰ ਵਿਚਾਰਾਂ ਦੇ ਕੋਲੋਂ ਵੀ ਅਸੀਂ ਬਹੁਤ ਕੁਝ ਸਿੱਖ ਸਕਦੇ ਹਾਂ। ਜਦੋਂ ਅਸੀਂ ਦਿਨ ਦੀ ਸ਼ੁਰੂਆਤ ਕਰਦੇ ਹਾਂ, ਆਪਣੀ ਸਵੇਰ ਦੀ ਸ਼ੁਰੂਆਤ ਕਰਦੇ ਹਾਂ, ਤੇ ਜਦੋਂ ਇੱਕ ਵਿਚਾਰ ਦੇ ਨੂੰ ਲੈ ਕੇ ਕਰਦੇ ਹਾਂ, ਤਾਂ ਫਿਰ ਸਾਡਾ ਸਾਰਾ ਦਿਨ ਸਾਨੂੰ ਬਹੁਤ ਕੁਝ ਸਿਖਾ ਕੇ ਜਾਂਦਾ ਹੈ। ਅਸੀਂ ਉਸ ਵਿਚਾਰ ਤੋਂ ਬਹੁਤ ਕੁਝ ਸਿੱਖ ਕੇ ਜਾਂਦੇ ਹਾਂ। ਤੇ ਅੱਜ ਦਾ ਵਿਚਾਰ ਸਾਨੂੰ ਦੱਸਦਾ ਹੈ ਕਿ ਜੇਕਰ ਤੁਸੀਂ ਜੀਵਨ ਦੇ ਵਿੱਚ ਸਫਲ ਹੋਣਾ ਚਾਹੁੰਦੇ ਹੋ ਤਾਂ ਪੰਜ ਚੀਜ਼ਾਂ ਨੂੰ ਆਪਣੇ ਕੂੜੇਦਾਨ ਦੇ ਵਿੱਚ ਸੁੱਟ ਦਿਓ। ਉਹ ਪੰਜ ਚੀਜ਼ਾਂ ਕਿਹੜੀਆਂ ਨੇ? ਉਹ ਪੰਜ ਚੀਜ਼ਾਂ ਨੇ ਕਿ ਲੋਕ ਕੀ ਕਹਿਣਗੇ, ਨੰਬਰ ਦੋ ਤੇ ਮੇਰੇ ਤੋਂ ਨਹੀਂ ਹੋਣਾ, ਲੋਕਾਂ ਦੀ ਸੋਚ, ਲੋਕਾਂ ਦੇ ਡਰ ਤੋਂ ਆਪਣੇ ਜੀਵਨ ਦਾ ਰਾਹ ਕਦੇ ਨਾ ਬਦਲੋ। ਜੋ ਤੁਸੀਂ ਕਰਨਾ ਚਾਹੁੰਦੇ ਹੋ ਉਸ ਨੂੰ ਕਰੋ ਤੇ ਕਦੇ ਵੀ ਆਪਣੇ ਆਪ ਤੇ ਭਰੋਸਾ ਕਰਨਾ ਨਾ ਛੱਡੋ। ਮੇਰੇ ਤੋਂ ਨਹੀਂ ਹੋਣਾ, ਇਹੋ ਜਿਹੀ ਸੋਚ ਨੂੰ ਬਦਲ ਦਿਓ। ਜੇਕਰ ਤੁਸੀਂ ਆਪਣੀ ਸੋਚ ਨੂੰ ਪੋਜ਼ੀਟਿਵ ਰੱਖੋਗੇ, ਇਹ ਹਮੇਸ਼ਾ ਕਹੋਗੇ ਕਿ ਇਹ ਮੈਂ ਕਰ ਸਕਦਾ ਹਾਂ, ਇਹ ਮੈਂ ਕਰ ਸਕਦੀ ਹਾਂ, ਤਾਂ ਤੁਹਾਡੇ ਆਪਣੇ ਆਪ ਦੇ ਵਿੱਚ ਉਸ ਕੰਮ ਨੂੰ ਕਰਨ ਦੇ ਲਈ ਜਿਹੜੀ ਸ਼ਕਤੀ ਆ ਉਹ ਆ ਜਾਂਦੀ ਹੈ। ਤੇ ਤੀਸਰਾ ਹੁੰਦਾ ਹੈ ਮੇਰਾ ਮੂਡ ਨਹੀਂ ਹੈ। ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਆਲੇ ਦੁਆਲੇ ਜਾਂ ਆਪਣੇ ਬੱਚਿਆਂ ਦੇ ਵਿੱਚ ਜਦੋਂ ਵੀ ਕੁਝ ਉਹਨਾਂ ਨੂੰ ਕਹੋ, ਕਹਿਣਗੇ ਹਜੇ ਮੇਰਾ ਮੂਡ ਨਹੀਂ ਹੈ। ਵੀ ਮੂਡ ਨੂੰ ਹਮੇਸ਼ਾ ਬਣਾ ਕੇ ਰੱਖੋ, ਕਿਉਂਕਿ ਕੱਲ੍ਹ 'ਤੇ ਪਾਇਆ ਕੰਮ ਕਦੇ ਵੀ ਸਫਲ ਨਹੀਂ ਹੁੰਦਾ, ਕਿਉਂਕਿ ਕੱਲ੍ਹ ਕਦੇ ਆਉਂਦੀ ਨਹੀਂ। ਸੋ ਆਪਣਾ ਮੂਡ ਆਪਣੇ ਕੰਮ ਦੇ ਲਈ ਹਮੇਸ਼ਾ ਤਿਆਰ ਰੱਖੋ। ਆਪਣੇ ਆਪ ਨੂੰ ਕੋਸਣਾ ਬੰਦ ਕਰੋ, ਮੇਰੀ ਕਿਸਮਤ ਖਰਾਬ ਹੈ। ਕਿਸਮਤ ਕਦੇ ਵੀ ਕਿਸੇ ਦੀ ਖਰਾਬ ਨਹੀਂ ਹੁੰਦੀ। ਕਿਸਮਤ ਬਣਾਉਣੀ ਹੱਥ ਦੀਆਂ ਲਕੀਰਾਂ ਦੇ ਵਿੱਚ, ਜਿੰਨਾ ਤੁਸੀਂ ਉਹਨਾਂ ਵਿੱਚ ਵਿਸ਼ਵਾਸ ਰੱਖਦੇ ਹੋ ਉਨਾ ਆਪਣੇ ਆਪ 'ਤੇ ਵੀ ਵਿਸ਼ਵਾਸ ਰੱਖੋ। ਕਿਸਮਤ ਬਣਾਉਣੀ ਵੀ ਤੁਹਾਡੇ ਹੱਥ ਵਿੱਚ ਹੈ। ਤੇ ਪੰਜਵਾਂ, ਸਭ ਤੋਂ ਜ਼ਿਆਦਾ ਜਿਹੜਾ ਅਸੀਂ ਅੱਜ ਕੱਲ੍ਹ ਸੋਚਦੇ ਹਾਂ, ਮੇਰੇ ਕੋਲ ਟਾਈਮ ਨਹੀਂ ਹੈ। ਜੀ, ਜੇਕਰ ਤੁਸੀਂ ਇਹਨਾਂ ਪੰਜ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਸੁੱਟ ਕੇ ਡਸਟਬੀਨ ਦੇ ਵਿੱਚ ਸੁੱਟ ਦਿਓ, ਇੱਕ ਸਾਈਡ 'ਤੇ ਸੁੱਟ ਦਿਓ ਜਾਂ ਆਪਣੀ ਸੋਚ ਨੂੰ ਬਦਲ ਲਿਓ, ਤਾਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋ ਸਕਦੇ ਹੋ। ਤੁਹਾਨੂੰ ਸਫਲ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਤੁਸੀਂ ਸਫਲਤਾ ਦੀਆਂ ਕਹਾਣੀਆਂ ਨਾ ਪੜ੍ਹੋ, ਉਹਨਾਂ 'ਚੋਂ ਤੁਹਾਨੂੰ ਸਿਰਫ ਇੱਕ ਇੱਕ ਸੰਦੇਸ਼ ਮਿਲੇਗਾ। ਅਸਫਲਤਾ ਦੀਆਂ ਕਹਾਣੀਆਂ ਪੜ੍ਹੋ, ਉਹਦੇ ਨਾਲ ਤੁਹਾਨੂੰ ਸਫਲ ਹੋਣ ਦੇ ਕੁਝ ਵਿਚਾਰ ਮਿਲਣਗੇ। ਕਿਉਂਕਿ ਹਾਰ ਹਮੇਸ਼ਾ ਤੁਹਾਨੂੰ ਰੁਕਣਾ ਨਹੀਂ, ਬਲਕਿ ਹਾਰ ਹਮੇਸ਼ਾ ਤੁਹਾਨੂੰ ਸਿਖਾਉਂਦੀ ਹੈ ਕਿ ਡਿੱਗ ਕੇ ਕਿਵੇਂ ਦੁਬਾਰਾ ਖੜ੍ਹੇ ਹੋਣਾ ਹੈ ਤੇ ਡਿੱਗ ਕੇ ਕਿਵੇਂ ਚੱਲਣਾ ਹੈ। ਤੇ ਜੇਕਰ ਤੁਸੀਂ ਸਫਲਤਾ ਪਾ ਲੈਂਦੇ ਹੋ ਤਾਂ ਫਿਰ ਸਫਲਤਾ ਨੂੰ ਕਦੇ ਵੀ ਸਿਰ 'ਤੇ ਨਾ ਚੜ੍ਹਨ ਦਿਓ ਤੇ ਅਸਫਲਤਾ ਨੂੰ ਕਦੇ ਵੀ ਦਿਲ 'ਤੇ ਉਤਰਨ ਨਾ ਦਿਓ। ਬਸ ਜਦੋਂ ਕੁਝ ਇਹਨਾਂ ਹੀ ਗੱਲਾਂ ਦਾ ਤੁਸੀਂ ਧਿਆਨ ਰੱਖੋਗੇ ਤਾਂ ਤੁਹਾਨੂੰ ਸਫਲ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਸਾਨੂੰ ਹਰ ਕੋਈ ਹਰਾਉਣ ਨੂੰ ਫਿਰਦਾ ਹੈ ਤੇ ਅਸੀਂ ਉਦੋਂ ਤੱਕ ਹਾਰ ਨਹੀਂ ਮੰਨ ਸਕਦੇ ਜਦੋਂ ਤੱਕ ਅਸੀਂ ਆਪਣੇ ਆਪ ਖੁਦ ਤੋਂ ਹਾਰ ਨਹੀਂ ਮੰਨ ਲੈਂਦੇ। ਸੋ ਜ਼ਿੰਦਗੀ ਦੇ ਵਿੱਚ ਜਦੋਂ ਵੀ ਕੁਝ ਪਾਣਾ ਚਾਹੁੰਦੇ ਹੋ ਤਾਂ ਹਮੇਸ਼ਾ ਆਪਣੇ ਆਪ 'ਤੇ ਵਿਸ਼ਵਾਸ ਰੱਖ ਕੇ ਉਸ ਸਫਲਤਾ ਦੇ ਵੱਲ ਕਦਮ ਚੁੱਕੋ, ਤੁਹਾਨੂੰ ਮੰਜ਼ਿਲ ਤੁਹਾਡੀ ਜ਼ਰੂਰ ਮਿਲੇਗੀ।
ਸਦਾ ਹੀ ਚੜ੍ਹਦੇ ਸੂਰਜ ਨੂੰ ਸਦਾ ਹੀ ਚੜ੍ਹਦੇ ਸੂਰਜ ਨੂੰ ਸਲਾਮਾਂ ਕਰੇ ਦੁਨੀਆ, ਸਦਾ ਹੀ ਚੜ੍ਹਦੇ ਸੂਰਜ ਨੂੰ ਸਲਾਮਾਂ ਕਰੇ ਦੁਨੀਆ, ਸਦਾ ਹੀ ਤਕੜੇ ਦੀ ਸਰ ਦਿਲ ਤੇ ਜਾਂ ਸਿਰ ਧਰੇ ਦੁਨੀਆ, ਸਦਾ ਹੀ ਚੜ੍ਹਦੇ ਸੂਰਜ ਨੂੰ, ਸਦਾ ਹੀ ਚੜ੍ਹਦੇ ਸੂਰਜ ਨੂੰ ਸਲਾਮਾਂ ਕਰੇ ਦੁਨੀਆ, ਸਦਾ ਹੀ ਚੜ੍ਹਦੇ ਸੂਰਜ ਨੂੰ ਸਲਾਮਾਂ ਕਰੇ। ਉਹ ਧਾਰੀ ਛੁਰੀ ਹੈ ਦੁਨੀਆ ਦੋਹਾਂ ਪਾਸਿਆਂ ਤੋਂ ਵੱਢਦੀ ਹੈ, ਨਾ ਇਸ ਪਾਸੇ ਨਾ ਉਸ ਪਾਸੇ, ਕਿਸੇ ਪਾਸੇ ਨਾ ਛੱਡਦੀ ਹੈ, ਨਾ ਰੋਂਦਿਆਂ ਨੂੰ ਵਰਾਉਂਦੀ ਹੈ। ਸਦਾ ਹੀ ਚੜ੍ਹਦੇ ਸੂਰਜ ਨੂੰ ਸਲਾਮਾਂ ਕਰੇ ਦੁਨੀਆ, ਸਦਾ ਹੀ ਚੜ੍ਹਦੇ ਸੂਰਜ ਨੂੰ ਸਲਾਮਾਂ ਕਰੇ ਦੁਨੀਆ। ਇਹਨੂੰ ਇਹ ਡਰਦੇ ਨੂੰ ਡਰਾਉਂਦੀ ਏ ਤੇ ਅੰਦਰੋਂ ਡਰੇ ਦੁਨੀਆ, ਸਦਾ ਹੀ ਚੜ੍ਹਦੇ ਸੂਰਜ ਨੂੰ ਸਲਾਮਾਂ ਕਰੇ ਦੁਨੀਆ, ਸਦਾ ਹੀ ਚੜ੍ਹਦੇ ਸੂਰਜ ਨੂੰ ਸਲਾਮਾਂ ਕਰੇ ਦੁਨੀਆ। ਇਹ ਦੁਨੀਆ ਕਰਜ਼ ਵਿੱਚ ਕਰਕੇ, ਇਹ ਦੁਨੀਆ ਕਰਜ਼ ਵਿੱਚ ਕਰਕੇ ਹੋਏ ਲੋਕਾਂ ਦਾ ਝੁਰਮਟ ਹੈ। ਇਹ ਦੁਨੀਆ ਕਰਜ਼ ਵਿੱਚ ਕਰਕੇ ਹੋਏ ਲੋਕਾਂ ਦਾ ਝੁਰਮਟ ਹੈ। ਤੇ ਜਾਂ ਇਨਸਾਨ ਦਾ ਲਹੂ ਪੀਣੀਆਂ ਜੋਕਾਂ ਦਾ ਝੁਰਮਟ ਹੈ। ਧਰਮ ਦੀਆਂ ਗੋਲਕਾਂ ਖਾਤਰ ਪਈ ਵੱਡ ਵੱਡ ਮਰੇ। ਜੋ ਬੰਦੇ ਸਨ ਚੁਰਾਹਿਆਂ ਵਿੱਚ ਖੜੇ ਪੱਥਰ ਤੇ ਬੁੱਤ ਬਣ ਗਏ। ਓ ਮਾਨਾ ਕਮਲਿਆ ਤੇਰੀ ਸਮਝ ਤੋਂ ਪਰੇ ਦੁਨੀਆ, ਸਦਾ ਹੀ ਚੜ੍ਹਦੇ ਸੂਰਜ ਨੂੰ ਸਲਾਮਾਂ ਕਰੇ ਦੁਨੀਆ, ਸਦਾ ਹੀ ਚੜ੍ਹਦੇ ਸੂਰਜ ਨੂੰ ਸਲਾਮਾਂ ਕਰੇ ਦੁਨੀਆ।
ਪੰਜ ਸਤੰਬਰ ਭਾਰਤ ਦੇ ਲਈ ਬਹੁਤ ਜ਼ਿਆਦਾ ਖਾਸ ਹੈ, ਕਿਉਂਕਿ ਅੱਜ ਦੇ ਦਿਨ ਭਾਰਤ ਦੇ ਰੂਪ ਅੱਜ ਦੇ ਦਿਨ ਭਾਰਤ ਵਿੱਚ ਰਾਸ਼ਟਰੀ ਅਧਿਆਪਕ ਦਿਵਸ ਦੇ ਮੌ ਦੇ ਰੂਪ ਦੇ ਵਿੱਚ ਵੀ ਮਨਾਇਆ ਜਾਂਦਾ ਹੈ। ਅਧਿਆਪਕ ਦਿਵਸ ਗੁਰੂ ਗੁਰੂ ਨੂੰ ਪ੍ਰਣਾਮ ਕਰਨ ਦਾ ਦਿਨ, ਗੁਰੂਆਂ ਨੂੰ ਨਮਨ ਕਰਨ ਦਾ ਦਿਨ, ਕਿਉਂਕਿ ਗੁਰੂ ਉਹ ਹੁੰਦੇ ਨੇ ਜੋ ਤੁਹਾਨੂੰ ਜ਼ਿੰਦਗੀ ਦੇ ਵਿੱਚ ਜਿਊਣਾ ਸਿਖਾਉਂਦੇ ਨੇ, ਜਿਊਣ ਦਾ ਢੰਗ ਸਿਖਾਉਂਦੇ ਨੇ। ਅੱਜ ਦੇ ਦਿਨ ਵਿਦਿਆਰਥੀਆਂ ਨੇ ਸਕੂਲਾਂ ਤੇ ਕਾਲਜਾਂ ਵਿੱਚ ਅਧਿਆਪਕਾਂ ਦਾ ਮਨੋਰੰਜਨ ਕਰਨ ਲਈ ਵੱਖ-ਵੱਖ ਗਤੀਵਿਧੀਆਂ, ਐਕਟੀਵਿਟੀਜ਼ ਕੀਤੀਆਂ ਜਾਂਦੀਆਂ ਨੇ, ਫੰਕਸ਼ਨਸ ਕੀਤੇ ਜਾਂਦੇ ਨੇ ਤੇ ਅਧਿਆਪਕਾਂ ਨੂੰ ਸਨਮਾਨਿਤ ਵੀ ਕੀਤਾ ਜਾਂਦਾ ਹੈ।
सिकंदर ने पोरस से की थी लड़ाई, जो की थी लड़ाई तो मैं क्या करूं। जो कौरव ने पांडव से की हाथापाई, जो की हाथापाई तो मैं क्या करूं। सिकंदर ने पोरस से की थी लड़ाई, जो की थी लड़ाई तो मैं क्या करूं। जो पी यू टी पुट है तो बी यू टी बट है, जमाने का दस्तूर कितना उलट है। जो पी यू टी पुट है तो बी यू टी बट है, जमाने का दस्तूर कितना उलट है। पढ़ाते हैं सब मुझको उल्टी पढ़ाई, है उल्टी पढ़ाई तो मैं क्या करूं। सिकंदर ने पोरस से की थी लड़ाई, जो की थी लड़ाई तो मैं क्या करूं। है जाहिल घसीटा मगर खाए हलवा, ये हर रोज लूटे मिठाई का जलवा। वाह घसीटे वाह। है जाहिल घसीटा मगर खाए हलवा, ये हर रोज लूटे मिठाई का जलवा। ये दूध में पानी मिलाता है भाई, न आए मलाई तो मैं क्या करूं। सिकंदर ने पोरस से की थी लड़ाई, जो की थी लड़ाई तो मैं क्या करूं।
ये बी ए है लेकिन चलाए ये ठेला, ये एम ए है लेकिन <laughs> ये बेचे करेला। करेला भाई। ये बी ए है लेकिन चलाए ये ठेला, ये एम ए है लेकिन ये बेचे करेला। अगर तीन दिन से ये भूखा है भाई, जो भूखा है भाई, तो मैं क्या करूं? सिकंदर ने पोरस से की थी लड़ाई, जो की थी लड़ाई, तो मैं क्या करूं?
ਦੋਸਤੋ, ਕਿਸੇ ਨੇ ਸੱਚ ਹੀ ਕਿਹਾ ਹੈ ਕਿ ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪਤ ਨਹੀਂ। ਜੇ ਗੁਰੂ ਸਾਨੂੰ ਪੜ੍ਹਨਾ ਲਿਖਣਾ ਨਾ ਸਿਖਾਉਂਦੇ ਤਾਂ ਅੱਜ ਅਸੀਂ ਇਸ ਮੁਕਾਮ ਤੇ ਨਾ ਪਹੁੰਚ ਪਾਉਂਦੇ ਜਿਸ ਮੁਕਾਮ ਤੇ ਅਸੀਂ ਪਹੁੰਚੇ ਹਾਂ। ਸੋ ਸਾਨੂੰ ਆਪਣੇ ਗੁਰੂਆਂ ਦਾ, ਅਧਿਆਪਕਾਂ ਦਾ ਹਮੇਸ਼ਾ ਹੀ ਸਨਮਾਨ ਕਰਨਾ ਚਾਹੀਦਾ ਹੈ, ਇੱਜ਼ਤ ਕਰਨੀ ਚਾਹੀਦੀ ਹੈ।
ਪੈਂਦੀ ਸੀਗੀ ਬਰਸਾਤ ਉੱਤੋਂ ਕਾਲੀ ਬੋਲੀ ਰਾਤ, ਪੈਂਦੀ ਸੀਗੀ ਬਰਸਾਤ ਉੱਤੋਂ ਕਾਲੀ ਬੋਲੀ ਰਾਤ। ਹੱਦਾਂ ਸਾਰੀਆਂ ਮੈਂ ਚੰਨਾ ਅੱਜ ਲੰਘ ਆਈਆਂ, ਸਾਰੀਆਂ ਮੈਂ ਚੰਨਾ ਅੱਜ ਲੰਘ ਆਈਆਂ। ਉੱਠ ਪਵੇ ਨਾ ਕੋਈ ਝਾਂਜਰਾਂ ਦਾ ਸ਼ੋਰ ਸੁਣ ਕੇ, ਦੋਵੇਂ ਝਾਂਜਰਾਂ ਵੀ ਕਿੱਲੀ ਉੱਤੇ ਟੰਗ ਆਈਆਂ। ਉੱਠ ਪਵੇ ਨਾ ਕੋਈ ਝਾਂਜਰਾਂ ਦਾ ਸ਼ੋਰ ਸੁਣ ਕੇ, ਦੋਵੇਂ ਝਾਂਜਰਾਂ ਵੀ ਕਿੱਲੀ ਉੱਤੇ ਟੰਗ ਆਈਆਂ। ਪੈਂਦੀ ਸੀਗੀ ਬਰਸਾਤ ਉੱਤੋਂ ਕਾਲੀ ਬੋਲੀ ਰਾਤ, ਕਾਲੀ ਬੋਲੀ ਰਾਤ, ਕਾਲੀ ਬੋਲੀ ਰਾਤ।
ਬਿਜਲੀ ਕੜਕਦੀ ਤੇ ਬੱਦਲ ਗਰਜਦੇ ਚ ਲੱਗਿਆ ਨਾ ਭੋਰਾ ਤੈਨੂੰ ਡਰ ਨੀ। ਮੈਨੂੰ ਵੀ ਨਹੀਂ ਅੱਜ ਦੁਨੀਆ ਦੀ ਪਰਵਾਹ, ਤੇਰੀ ਬੁੱਕਲ ਚ ਦਿਨ ਜਾਵੇ ਚੜ੍ਹਨੀ। ਬਿਜਲੀ ਕੜਕਦੀ ਤੇ ਬੱਦਲ ਗਰਜਦੇ ਚ ਲੱਗਿਆ ਨਾ ਭੋਰਾ ਤੈਨੂੰ ਡਰ ਨੀ। ਮੈਨੂੰ ਵੀ ਨਹੀਂ ਅੱਜ ਦੁਨੀਆ ਦੀ ਪਰਵਾਹ, ਤੇਰੀ ਬੁੱਕਲ ਚ ਦਿਨ ਜਾਵੇ ਚੜ੍ਹਨੀ।
ਰਾਂਝੀਆਂ ਮੈਂ ਬਣ ਹੀਰ ਤੰਗ ਆਈਆਂ, ਰਾਂਝੀਆਂ ਮੈਂ ਬਣ ਹੀਰ ਤੰਗ ਆਈਆਂ। ਉੱਠ ਪਵੇ ਨਾ ਕੋਈ ਝਾਂਜਰਾਂ ਦਾ ਸ਼ੋਰ ਸੁਣ ਕੇ, ਦੋਵੇਂ ਝਾਂਜਰਾਂ ਵੀ ਕਿੱਲੇ ਉੱਤੇ ਟੰਗ ਆਈਆਂ। ਉੱਠ ਪਵੇ ਨਾ, ਉੱਠ ਪਵੇ ਨਾ ਕੋਈ ਝਾਂਜਰਾਂ ਦਾ ਸ਼ੋਰ ਸੁਣ ਕੇ, ਦੋਵੇਂ ਝਾਂਜਰਾਂ ਵੀ ਕਿੱਲੇ ਉੱਤੇ ਟੰਗ ਆਈਆਂ। ਉੱਠ ਪਵੇ ਨਾ ਕੋਈ ਝਾਂਜਰਾਂ ਦਾ ਸ਼ੋਰ ਸੁਣ ਕੇ, ਦੋਵੇਂ ਝਾਂਜਰਾਂ ਵੀ ਕਿੱਲੇ ਉੱਤੇ ਟੰਗ ਆਈਆਂ। ਸੀਗੀ ਬਰਸਾਤ ਉੱਤੋਂ ਕਾਲੀ ਬੋਲੀ ਰਾਤ, ਕਾਲੀ ਬੋਲੀ ਰਾਤ, ਕਾਲੀ ਬੋਲੀ ਰਾਤ।
ਹੋਵੇ ਮੇਰੇ ਵੱਸ ਜੇ ਮੈਂ ਪੈਂਦੀ ਸੀ ਕੱਲੀ ਕੱਲੀ ਕਣੀ ਉੱਤੇ ਲਿਖਾਂ ਤੇਰਾ ਨਾਂ ਨੀ। ਬੱਦਲਾਂ ਦੀ ਹਿੱਕ ਚੀਰ ਤੈਨੂੰ ਜਾਨੇ ਮੇਰੀ ਏ, ਮੈਂ ਤਾਰਿਆਂ ਦੇ ਲੈ ਜਾਵਾਂ ਘਰਾਂ ਨੀ। ਹੋਵੇ ਮੇਰੇ ਵੱਸ ਜੇ ਮੈਂ ਪੈਂਦੀ ਸੀ ਕੱਲੀ ਕੱਲੀ ਕਣੀ ਉੱਤੇ ਲਿਖਾਂ ਤੇਰਾ ਨਾਂ ਨੀ। ਬੱਦਲਾਂ ਦੀ ਹਿੱਕ ਚੀਰ ਤੈਨੂੰ ਜਾਨੇ ਮੇਰੀ ਏ, ਮੈਂ ਤਾਰਿਆਂ ਦੇ ਲੈ ਜਾਵਾਂ ਘਰਾਂ ਨੀ।
ਮਾਫੀ ਰੱਬ ਜਿਹੇ ਮਾਪਿਆਂ ਤੋਂ ਮੰਗ ਆਈਆਂ, ਰੱਬ ਜੇ ਮਾਪਿਆਂ ਤੋਂ ਮੰਗ ਆਈਆਂ। ਉੱਠ ਪਵੇ ਨਾ ਕੋਈ ਝਾਂਜਰਾਂ ਦਾ ਸ਼ੋਰ ਸੁਣ ਕੇ, ਦੋਵੇਂ ਝਾਂਜਰਾਂ ਵੇ ਕਿੱਲੇ ਉੱਤੇ ਟੰਗ ਆਈਆਂ। ਉੱਠ ਪਵੇ ਨਾ ਕੋਈ ਝਾਂਜਰਾਂ।
ਜੀ ਜਿਵੇਂ ਦੋਸਤੋ ਅਸੀਂ ਗੱਲ ਕੀਤੀ ਕਿ ਅੱਜ ਦੇ ਦਿਨ ਅੱਜ ਦਾ ਦਿਨ ਇਸ ਕਰਕੇ ਵੀ ਖਾਸ ਹੈ ਕਿਉਂਕਿ ਅੱਜ ਦੇ ਦਿਨ ਨੂੰ ਅਸੀਂ ਇੰਟਰਨੈਸ਼ਨਲ ਡੇ ਆਫ ਚੈਰਿਟੀ ਦੇ ਰੂਪ ਦੇ ਵਿੱਚ ਵੀ ਮਨਾ ਰਹੇ ਹਾਂ, ਅੰਤਰਰਾਸ਼ਟਰੀ ਚੈਰਿਟੀ ਦਿਵਸ। ਕਹਿੰਦੇ ਨੇ ਕੋਈ ਵੀ ਚੈਰੀਟੇਬਲ ਦਾਨ, ਵੱਡਾ ਜਾਂ ਛੋਟਾ, ਪੈਸਾ ਜਾਂ ਸਮਾਂ, ਦੁਨੀਆ ਦੀਆਂ ਕੁਝ ਸਭ ਤੋਂ ਭੈੜੀਆਂ ਸਮੱਸਿਆਵਾਂ ਜਿਵੇਂ ਕਿ ਬੱਚਿਆਂ ਦੀ ਭੁੱਖ ਜਾਂ ਵਾਤਾਵਰਣ ਨੂੰ ਹੱਲ ਕਰਨ ਦੇ ਵਿੱਚ ਮਦਦ ਕਰਨ ਦੇ ਲਈ ਇੱਕ ਲੰਮਾ ਰਾਹ ਬਣ ਸਕਦਾ ਹੈ। ਹਰ ਸਾਲ ਦੁਨੀਆ ਭਰ ਦੇ ਵਿੱਚ ਚੈਰਿਟੀ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਬਚਾਉਣ ਅਤੇ ਬਿਹਤਰ ਬਣਾਉਣ, ਬਿਮਾਰੀਆਂ ਨਾਲ ਲੜਨ, ਬੱਚਿਆਂ ਦੀ ਰੱਖਿਆ ਕਰਨ ਅਤੇ ਹਜ਼ਾਰਾਂ ਲੋਕਾਂ ਨੂੰ ਉਮੀਦ ਦੇਣ ਦੇ ਵਿੱਚ ਮਦਦ ਕਰਦੀ ਹੈ। ਚੈਰਿਟੀ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਸਾਨੂੰ ਸਮਾਜ ਦੇ ਵੱਡੇ ਹਿੱਸਿਆਂ ਤੱਕ ਪਹੁੰਚਣ ਦੇ ਯੋਗ ਬਣਾਉਂਦਾ ਹੈ, ਉਹਨਾਂ ਦੀ ਮਦਦ ਕਰਦਾ ਹੈ ਜਿਨ੍ਹਾਂ ਨੂੰ ਸਾਡੀ ਮਦਦ ਦੀ ਸਭ ਤੋਂ ਵੱਧ ਲੋੜ ਹੁੰਦੀ ਹੈ। ਇਸ ਲਈ ਅੰਤਰਰਾਸ਼ਟਰੀ ਚੈਰਿਟੀ ਦਿਵਸ ਬਹੁਤ ਮਹੱਤਵਪੂਰਨ ਹੈ। ਇਹ ਚੈਰਿਟੀ ਬਾਰੇ ਜਾਗਰੂਕਤਾ ਪੈਦਾ ਕਰਦਾ ਹੈ ਅਤੇ ਲੋੜਵੰਦਾਂ ਦੀ ਮਦਦ ਕਰਨਾ ਕਿਉਂ ਜ਼ਰੂਰੀ ਹੈ, ਇਸ ਬਾਰੇ ਸਾਨੂੰ ਦੱਸਦਾ ਹੈ। ਅੱਜ ਦਾ ਦਿਨ ਪੂਰੇ ਵਿਸ਼ਵ ਦੇ ਵਿੱਚ ਸਮਾਜਿਕ ਜ਼ਿੰਮੇਵਾਰੀ ਨੂੰ ਵਧਾਉਣ ਅਤੇ ਵਧਾਉਣ ਦਾ ਕੰਮ ਕਰਦਾ ਹੈ। ਚੈਰੀਟੇਬਲ ਕਾਰਨਾਂ ਲਈ ਸਾਡੇ ਸਮਰਥਨ ਨੂੰ ਵਧਾਉਂਦਾ ਹੈ ਅਤੇ ਸਾਰਿਆਂ ਨੂੰ ਏਕਤਾ ਵਿੱਚ ਲਿਆਉਂਦਾ ਹੈ। ਇਹ ਦਿਨ ਤੁਹਾਨੂੰ ਦੁਨੀਆ ਭਰ ਵਿੱਚ ਚੱਲ ਰਹੇ ਚੈਰਿਟੀ ਸਮਾਗਮਾਂ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਇੱਕ ਵਧੀਆ ਯਤਨ ਕਰਦਾ ਹੈ। ਅੱਜ ਦਾ ਦਿਨ ਸਾਡੇ ਮਦਰ ਟੈਰੇਸਾ ਦੀ ਜਿਹੜੀ ਅੱਜ ਡੈਥ ਹੋਈ ਸੀ, ਅੱਜ ਦੇ ਦਿਨ ਉਹਨਾਂ ਦੀ ਮੌਤ ਹੋਈ ਸੀ, ਉਸ ਦਿਨ ਨੂੰ ਬਰਸੀ ਦੇ ਰੂਪ ਦੇ ਵਿੱਚ ਅੱਜ ਦੇ ਦਿਨ ਨੂੰ ਚੈਰਿਟੀ ਅੰਤਰਰਾਸ਼ਟਰੀ ਚੈਰਿਟੀ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ। ਸੋ ਜਦੋਂ ਵੀ ਕਿਤੇ ਮੌਕਾ ਮਿਲੇ, ਸਾਨੂੰ ਕਿਸੇ ਗਰੀਬ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਕਿਸੇ ਦੇ ਚਿਹਰੇ ਤੇ ਮੁਸਕਰਾਹਟ ਜ਼ਰੂਰ ਲਿਆਉਣੀ ਚਾਹੀਦੀ ਹੈ।
किसी की मुस्कुराहटों पे हो निसार, किसी का दर्द मिल सके तो ले उधार, किसी के वास्ते हो तेरे दिल में प्यार, जीना इसी का नाम है।
किसी की मुस्कुराहटों पे हो निसार, किसी का दर्द मिल सके तो ले उधार। किसी के वास्ते हो तेरे दिल में प्यार, जीना इसी का नाम है। माना अपनी जेब से फकीर है, फिर भी यारो दिल के हम अमीर हैं। माना अपनी जेब से फकीर हैं, फिर भी यारो दिल के हम अमीर हैं। मिटे जो प्यार के लिए वो जिंदगी, जले बहार के लिए वो जिंदगी। किसी को हो ना हो हमें तो एतबार, जीना इसी का नाम है। रिश्ता दिल से दिल के एतबार का, जिंदा है हम ही से नाम प्यार का। रिश्ता दिल से दिल के एतबार का, जिंदा है हम ही से नाम प्यार का। के मर के भी किसी को याद आएंगे, किसी के आंसुओं में मुस्कुराएंगे। कहेगा फूल हर कली से बार बार, जीना इसी का नाम है। किसी की मुस्कुराहटों पे हो निसार, किसी का दर्द मिल सके तो ले उधार। किसी के वास्ते हो तेरे दिल में प्यार, जीना इसी का नाम है।